ਸਤਿ ਸ੍ਰੀ ਅਕਾਲ ਦੋਸਤੋ, ਅੱਜ ਮਾਘ ਦਾ ਮਹੀਨਾ ਹੈ ਤੇ ਇਸ ਦਿਹਾੜੇ ਨੂੰ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਇਸ ਦਿਨ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਲੀ ਸਿੰਘ ਜੋ ਅਨੰਦਪੁਰ ਸਾਹਿਬ ਤੋਂ ਵਿਦਾਵਾ ਦੇ ਕੇ ਆਏ ਸਨ, ਉਹਨਾਂ ਨੇ ਮਾਈ ਭਾਗੋ ਦੀ ਅਗਵਾਈ ਵਿੱਚ ਖਿਦਰਾਣੇ ਦੀ ਢਾਬ ਤੇ ਮੁਗਲਾਂ ਨਾਲ ਜੰਗ ਲੜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਨਮੁਖ ਜੰਗ ਵਿੱਚ ਜੂਝ ਕੇ ਸ਼ਹੀਦੀਆਂ ਪਾਈਆਂ। ਗੁਰੂ ਜੀ ਨੇ ਇਹਨਾਂ ਨੂੰ ਚਾਲੀ ਮੁਕਤਿਆਂ ਦਾ ਨਾਮ ਦਿੱਤਾ ਤੇ ਮਹਾ ਸਿੰਘ ਦੇ ਕਹਿਣ ਤੇ ਲਿਖਿਆ ਹੋਇਆ ਵਿਦਾਵਾ ਵੀ ਪਾੜ ਦਿੱਤਾ। ਤੇ ਆਓ ਆਪਾਂ ਸਾਰੇ ਰਲ ਕੇ ਇਸ ਵਾਰ ਨੂੰ ਗਾਉਣ ਦਾ ਯਤਨ ਕਰੀਏ। ਹੋ ਖਿਦਰਾਣੇ ਦੀ ਢਾਬ ਤੇ ਬੈਠੇ ਗੁਰੂ ਗੋਬਿੰਦ ਸਿੰਘ ਆਣ, ਉੱਤੇ ਸ਼ਾਹੀ ਫੌਜਾਂ ਚੜ੍ਹ ਗਈਆਂ। ਹੋ ਉੱਤੇ ਸ਼ਾਹੀ ਫੌਜਾਂ ਚੜ੍ਹ ਗਈਆਂ, ਉੱਥੇ ਮੱਚ ਉੱਠਿਆ ਘਮਸਾਨ, ਸਿੰਘਾਂ ਨੇ ਕਾਠੀਆਂ ਕੱਸ ਲੀਆਂ। ਹੋ ਸਿੰਘਾਂ ਨੇ ਕਾਠੀਆਂ ਕੱਸ ਲੀਆਂ, ਜੂਝੇ ਆ ਕੇ ਵਿੱਚ ਮੈਦਾਨ, ਮਾਈ ਭਾਗੋ ਵੀ ਪਹੁੰਚ ਗਈ। ਹੋ ਮਾਈ ਭਾਗੋ ਵੀ ਪਹੁੰਚ ਗਈ, ਚਾਲੀ ਸਿੰਘਾਂ ਨੂੰ ਤਾਣ, ਸਰਹੰਦ ਸੂਬੇ ਦੀ ਫੌਜ ਜੋ, ਹੋ ਸਰਹੰਦ ਸੂਬੇ ਦੀ ਫੌਜ ਜੋ ਕਰਦੀ ਪਈ ਸੀ ਮਾਣ, ਲਾਸਾਂ ਲੰਮੀਆਂ ਪਾਤੀਆਂ। ਹੋ ਲਾਸਾਂ ਲੰਮੀਆਂ ਪਾਤੀਆਂ, ਕਰ ਦਿੱਤਾ ਲਹੂ ਲੁਹਾਨ, ਸਿੰਘ ਅੱਗੇ ਹੋ ਜੂਝਦੇ, ਹੋ ਸਿੰਘ ਅੱਗੇ ਹੋ ਜੂਝਦੇ, ਜਿਵੇਂ ਉੱਠਿਆ ਘਰੋਂ ਤੂਫਾਨ, ਸਿੰਘ ਸ਼ਹਾਦਤਾਂ ਪਾ ਤੁਰੇ। ਹੋ ਸਿੰਘ ਸ਼ਹਾਦਤਾਂ ਪਾ ਤੁਰੇ, ਗੁਰੂ ਮੁੱਲ ਇਹਨਾਂ ਦੇ ਪਾਣ, ਮਹਾ ਸਿੰਘ ਤਾਂ ਜ਼ਖਮੀ ਹੋ ਗਿਆ। ਹੋ ਮਹਾ ਸਿੰਘ ਤਾਂ ਜ਼ਖਮੀ ਹੋ ਗਿਆ, ਪਰ ਗੁਰੂ ਦੀ ਰੱਖੀ ਸਿਆਣ, ਸਿਰ ਪੱਟ ਦੇ ਉੱਤੇ ਧਰਾ ਲਿਆ। ਹੋ ਸਿਰ ਪੱਟ ਦੇ ਉੱਤੇ ਧਰਾ ਲਿਆ, ਸਾਹਮਣੇ ਵਿਦਾਵਾ ਦਿੱਤਾ ਪਾੜ, ਵਿਦਾਵਾ ਪਾੜਨ ਸਾਰ ਹੀ। ਹੋ ਵਿਦਾਵਾ ਪਾੜਨ ਸਾਰ ਹੀ, ਮਹਾ ਸਿੰਘ ਨੇ ਤਿਆਗੇ ਪ੍ਰਾਣ, ਗੁਰੂ ਨੇ ਵਰ ਦੇਤਾ ਸੀ ਮੁਕਤ ਦਾ। ਹੋ ਗੁਰੂ ਨੇ ਵਰ ਦੇਤਾ ਸੀ ਮੁਕਤ ਦਾ, ਜੀਵਨ ਭੂੰਦੜ ਵਾਰਾਂ ਗਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।